ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਆਪਣਾ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ, ਜਿਸ ਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੂੰ ਮੈਦਾਨ ਵਿੱਚ ਉਤਾਰਿਆ ਹੈ। ਇਸ ਸੰਬੰਧੀ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਹਨ ਬੋਨੀ ਵਾਲੀਆ ਜੀ, ਜੋ ਕਿ ਕੌਂਸਲਰ ਸੀਟ ਦੇ ਦਾਅਵੇਦਾਰ ਵੀ ਹਨ। ਗੱਲ ਕਰਦੇ ਹਾਂ ਇਹਨਾਂ ਨਾਲ। ਹਾਂਜੀ ਬੋਨੀ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਭਵਿੱਖ ਜਿਹੜਾ ਤੁਸੀਂ ਵੇਖ ਰਹੇ ਜੀ ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ?
ਦਾਸ ਬੋਨੀ ਵਾਲੀਆ, ਵਾਰਡ ਨੰਬਰ ਸੰਤਾਲੀ। ਇਲੈਕਸ਼ਨ ਦਾ ਬਿਗਲ ਵੱਜ ਗਿਆ ਆ। ਸਾਡੀ ਕੌਂਸਟੀਚੁਐਂਸੀ ਤੋਂ ਸਰਦਾਰ ਅਨਿਲ ਜੋਸ਼ੀ ਜੀ ਨੂੰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਤਾਰਿਆ। ਅਨਿਲ ਜੋਸ਼ੀ ਦੀ ਅਗਰ ਛਵੀ ਦੇਖੀ ਜਾਏ, ਅਗਰ ਪਿਛਲਾ ਉਹਨਾਂ ਦਾ ਇਤਿਹਾਸ ਦੇਖਿਆ ਜਾਏ ਤੇ ਬਹੁਤ ਵਧੀਆ ਨੇ। ਜਦੋਂ ਉਹ ਐਮ ਐਲ ਏ ਦੀ ਸੀਟ ਜਿੱਤ ਕੇ ਕੈਬਨਿਟ ਮੰਤਰੀ ਬਣੇ ਸੀ, ਉਹਨਾਂ ਨੇ ਕੋਈ ਭੇਦਭਾਵ ਨਹੀਂ ਕਿਸੇ ਨਾਲ ਕੀਤਾ ਸੀਗਾ। ਪੰਜਾਬ ਦੇ ਚਾਹੇ ਉਹ ਪਿੰਡ ਅ, ਪਿੰਡ ਵਾਲਾ ਇਲਾਕਾ, ਚਾਹੇ ਉਹ ਗਲੀਆਂ ਨੇ ਜਾਂ ਮੁਹੱਲੇ ਆ, ਉਹਨਾਂ ਨੇ ਹਰ ਜਗ੍ਹਾ ਦੇ ਉੱਤੇ ਵਿਕਾਸ ਜਿਹੜਾ ਸੀਗਾ ਬਖੂਬੀ ਨਿਭਾਇਆ।
ਬੋਨੀ ਜੀ, ਅੱਜ ਮੌਜੂਦਾ ਮੰਤਰੀ ਤੇ ਸਾਬਕਾ ਮੰਤਰੀ ਆਹਮੋ ਸਾਹਮਣੇ ਹਨ ਤੇ ਦੂਜੇ ਬੰਨੇ ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਇੱਕ ਰਾਜਦੂਤ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਤੇ ਉਹ ਵੀ ਉਹ ਜਿਸ ਦਾ ਪਿਛੋਕੜ ਜਿਹੜਾ ਹੈ ਉਹ ਸਿੱਖੀ ਦੇ ਨਾਲ ਗੂੜ੍ਹਾ ਸੰਬੰਧ ਰੱਖਦਾ ਹੈ, ਕਿਉਂਕਿ ਉਹਨਾਂ ਦੇ ਵੱਡੇ ਵਡੇਰਿਆਂ ਨੇ ਸਿੱਖ ਕੌਮ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ।
ਸਰ ਦੇਖੋ, ਅਗਰ ਅਸੀਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਬਾਰੇ ਦੇਖੀਏ ਤੇ ਜਿਹੜੇ ਸਾਡੇ ਆਮ ਪਾਰਟੀ ਤੋਂ ਉਮੀਦਵਾਰ ਨੇ ਧਾਰੀਵਾਲ ਸਾਹਿਬ, ਉਹ ਅਜਨਾਲਾ ਹਲਕਾ ਨੂੰ ਬਿਲੋਂਗ ਕਰਦੇ ਆ। ਉਹਨਾਂ ਦਾ ਕੋਈ ਵੀ ਆਧਾਰ ਕਿਸੇ ਵੀ ਕੌਂਸਟੀਚੁਐਂਸੀ ਦੇ ਵਿੱਚ ਨਹੀਂ ਹੈਗਾ। ਮਤਲਬ ਉਹਨਾਂ ਨੂੰ ਤੇ ਅਸੀਂ ਕਿਸੇ ਗਿਣਤੀ 'ਚ ਨਹੀਂ ਗਿਣਾਂਗੇ। ਵੈਸੇ ਵੀ ਜਿਹੜਾ ਅੱਜ ਦੀ ਡੇਟ ਦੇ ਵਿੱਚ ਜਿਹੜਾ ਅ, ਗ੍ਰਾਫ ਹੈ ਆਮ ਪਾਰਟੀ ਦਾ, ਉਹ ਇਸ ਵੇਲੇ ਅੱਸੀ ਪਰਸੈਂਟ ਵੈਸੇ ਹੀ ਨੈਗੇਟਿਵਿਟੀ ਚੱਲ ਰਿਹਾ, ਕਿਉਂਕਿ ਇਹਨਾਂ ਨੇ ਪਿਛਲੇ ਦੋ ਢਾਈ ਸਾਲਾਂ 'ਚ ਇਹਨਾਂ ਨੇ ਕੋਈ ਵੀ ਕੰਮ ਨਹੀਂ ਕਰਵਾਏ ਸਿਵਾਏ ਇੱਕ ਬੱਤੀ ਫ੍ਰੀ ਕਰਨ ਤੋਂ ਇਲਾਵਾ। ਅਗਰ ਇਹਨਾਂ ਦਾ ਇਹਨਾਂ ਬਾਰੇ ਬੋਲਿਆ ਜਾਏ, ਮੇਰਾ ਖਿਆਲ ਹੈ ਕਿ ਬੱਚਾ ਬੱਚਾ ਅੱਜ ਦੀ ਡੇਟ ਦੇ ਵਿੱਚ ਆਮ ਪਾਰਟੀ ਦਾ ਸਤਾਇਆ ਹੋਇਆ। ਕੋਈ ਬਿਜ਼ਨਸਮੈਨ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗਾ, ਨਾ ਹੀ ਕੋਈ ਵੀ ਅ, ਸਰਕਾਰੀ ਮੁਲਾਜ਼ਮ ਲਗਾ ਲਓ, ਉਹ ਵੀ ਇਹਨਾਂ ਦੇ ਖਿਲਾਫ ਹੈ, ਚਾਹੇ ਹੋ ਗਏ ਆ ਟੀਚਰ ਯੂਨੀਅਨਸ ਹੈਗੀਆਂ ਨੇ ਜਾਂ ਕੋਈ ਲੇਬਰ ਯੂਨੀਅਨਸ ਹੈ, ਸਾਰੀਆਂ ਇਹਨਾਂ ਦੇ ਖਿਲਾਫ ਬੋਲ ਰਹੀਆਂ ਇਸ ਵੇਲੇ। ਅਤੇ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ, ਨੋ ਡਾਊਟ ਕਿ ਉਹ ਤੇਜਾ ਸਿੰਘ ਸਮੁੰਦਰੀ ਜੀ ਦਾ ਉਹਨਾਂ ਦਾ ਪੋਤਰਾ ਹੈ, ਪਰ ਪੋਤਰਾ ਹੋਣ ਦੇ ਨਾਲ ਨਾਲ ਉਹਨਾਂ ਦੇ ਵਿੱਚ ਕੋਈ ਵੀ ਕੁਆਲਿਟੀ ਐਜ਼ ਆ ਲੀਡਰ ਨਹੀਂ ਹੈਗੀ, ਕਿਉਂਕਿ ਪਿਛਲੇ ਵੀ ਤੁਸੀਂ ਦਰਮਿਆਨ ਦੇਖਿਆ, ਜਿੱਦਾਂ ਉਹਨਾਂ ਨੇ ਲੁਧਿ ਗੁਰਦਾਸਪੁਰ ਤੋਂ ਸੰਨੀ ਦਿਓਲ ਨੂੰ ਉਤਾਰਿਆ ਸੀਗਾ, ਉਹ ਜਿੱਤ ਕੇ ਪਿਛਲੇ ਪੰਜ ਸਾਲ ਆਪਣੀ ਕੌਂਸਟੀਚੁਐਂਸੀ 'ਚੋਂ ਆਏ ਹੀ ਨਹੀਂ। ਹੁਣ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਅਮੈਰੀਕਨ ਜਿਹੜਾ ਅੰਬੈਸਡਰ ਰਿਹਾ ਹੋਇਆ ਉਹ ਤਰਨਜੀਤ ਜੀ, ਉਹਨਾਂ ਦੀ ਇੱਥੇ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੋਈ ਆਧਾਰ ਕੋਈ ਵੀ ਨਹੀਂ ਹੈ ਉਹਨਾਂ ਦਾ।
ਬੋਨੀ ਜੀ, ਇੱਕ ਗੱਲ ਤਾਂ ਤੁਸੀਂ ਮੰਨੀ ਕਿ ਚੋਣਾਂ ਦੌਰਾਨ ਜਿਹੜਾ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਛੇ ਸੌ ਯੂਨਿਟ ਬਿਜਲੀ ਮੁਫਤ ਦੇਣ ਦਾ, ਉਹ ਪੂਰਾ ਕੀਤਾ ਹੈ। ਤੇ ਦੂਜੇ ਬੰਨੇ ਮੈਂ ਇੱਕ ਹੋਰ ਗੱਲ ਕਰਨੀ ਚਾਹਾਂਗਾ ਕਿ ਜਿਵੇਂ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਸਵਰਨਕਾਰ ਬਰਾਦਰੀ ਤੇ ਤਰਖਾਨ ਬਰਾਦਰੀ ਦੇ ਉੱਤੇ ਇੱਕ ਟਿੱਪਣੀ ਕੀਤੀ ਗਈ ਹੈ, ਉਸ ਦਾ ਕਿੰਨਾ ਕੁ ਅਸਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੇ ਵੇਖਣ ਨੂੰ ਮਿਲੇਗਾ?
ਸਰ ਦੇਖੋ, ਲਾਲਜੀਤ ਭੁੱਲਰ, ਮੈਂ ਤੇ ਇਹ ਕਹਾਂਗਾ ਕਿ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਜੋ ਬੋਲ ਗਿਆ, ਮੇਰਾ ਨਹੀਂ ਖਿਆਲ ਕਿ ਅਗਰ ਅਸੀਂ ਪਿਛਲੇ ਇਤਿਹਾਸ ਵੀ ਵੇਖੀਏ, ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਜਾਂ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੇ ਕਿਸੇ ਪੋਲੀਟੀਕਲ ਕਿਸੇ ਵੀ ਬਰਾਦਰੀ ਬਾਰੇ ਕਦੀ ਵੀ ਕੋਈ ਜਾਤੀ ਹਮਲਾ ਨਹੀਂ ਕੀਤਾ, ਪਰ ਲਾਲਜੀਤ ਭੁੱਲਰ ਉਹ ਆਪਣੀ ਜਿਹੜੀ ਹੈ ਇੱਕ ਸੱਤਾ ਦੇ ਨਸ਼ੇ ਦੇ ਵਿੱਚ ਹੋਸ਼ੋ ਹਵਾਸ ਖੋ ਬੈਠਾ। ਮੈਂ ਤੇ ਉਹਨੂੰ ਇਹ ਵੀ ਕਹਿਣਾ ਚਾਹੁੰਦਾ, ਪਹਿਲਾਂ ਉਹਨਾਂ ਬਰਾਦਰੀਆਂ ਬਾਰੇ ਪੜ੍ਹ ਕੇ ਦੇਖ, ਉਹਨਾਂ ਦੇ ਇਤਿਹਾਸ ਫੋਲ ਕੇ ਵੇਖ, ਸੁਨਿਆਰਾ ਬਰਾਦਰੀ ਹੈ ਚਾਹੇ ਰਾਮਗੜ੍ਹੀਆ ਬਰਾਦਰੀ ਹੈ, ਉਹਨਾਂ ਦੇ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੇ ਕਿਹੜੀਆਂ ਸ਼ਹੀਦੀਆਂ ਦਿੱਤੀਆਂ ਨੇ, ਕਿਹਨਾਂ ਲਈ ਦਿੱਤੀਆਂ ਨੇ। ਉਹਨਾਂ ਨੇ ਸਾਨੂੰ ਜਿਹੜਾ ਹੈਗਾ ਸਾਨੂੰ ਆਜ਼ਾਦ ਕਰਵਾਇਆ। ਉਹਨਾਂ ਦੀਆਂ ਜਿਹੜੀਆਂ ਸ਼ਹੀਦੀਆਂ ਨੇ, ਚਾਹੇ ਉਹ ਜੱਸਾ ਸਿੰਘ ਰਾਮਗੜ੍ਹੀਆ ਜੀ ਹੈ, ਚਾਹੇ ਉਹ ਭਾਈ ਸ਼ਹੀਦ ਬਾਬਾ ਪ੍ਰਤਾਪ ਸਿੰਘ ਜੀ ਹੈ, ਇਹਨਾਂ ਦਾ ਇਤਿਹਾਸ ਫੋਲ ਕੇ ਵੇਖ। ਸ਼ਹੀਦ ਬਾਬਾ ਪ੍ਰਤਾਪ ਸਿੰਘ ਉਸ ਵੇਲੇ ਸ਼ਹੀਦ ਹੋਏ ਸੀ ਜਦੋਂ ਬਾਬੇ ਨਾਨਕ ਨੇ ਜਿਹੜਾ ਲੰਗਰ ਦੀ ਸ਼ੁਰੂਆਤ ਕੀਤੀ ਸੀ, ਆਪਣੇ ਕੈਦੀ ਭਰਾਵਾਂ ਨੂੰ ਜਿਹੜੀ ਉਹ ਰੇਲ ਦੇ ਵਿੱਚੋਂ ਲੈ ਕੇ ਆ ਰਹੇ ਸੀ, ਉਹਨਾਂ ਨੂੰ ਲੰਗਰ ਖਵਾਉਣ ਦੇ ਲਈ ਉੱਥੇ ਇੱਕ ਜਿਹੜਾ ਕੈਂਪ ਲਗਾਇਆ ਸੀ, ਲੰਗਰ ਕੈਂਪ ਲਗਾਇਆ ਗਿਆ ਸੀ। ਜਦ ਸਟੇਸ਼ਨ ਮਾਸਟਰ ਨੇ ਮਨ੍ਹਾ ਕੀਤਾ ਕਿ ਇੱਥੇ ਲੰਗਰ ਨਹੀਂ ਲੱਗਣਾ, ਉਹਨਾਂ ਨੇ ਆਪਣੀ ਜਾਨਾਂ ਦੀ ਪਰਵਾਹ ਨਾ ਕਰਕੇ ਉੱਥੇ ਉਹਨਾਂ ਨੇ ਸ਼ਹੀਦੀ ਦਿੱਤੀ ਅਤੇ ਤਾਂ ਜੋ ਕਿ ਰੇਲ ਗੱਡੀ ਰੁਕੀ ਅਤੇ ਉਹਨਾਂ ਨੂੰ ਲੰਗਰ ਛਕਾਇਆ ਗਿਆ। ਦੂਜੇ ਪਾਸੇ ਅਗਰ ਜੱਸਾ ਸਿੰਘ ਰਾਮਗੜ੍ਹੀਆ ਜੀ ਵੱਲ ਆਈਏ, ਉਹਨਾਂ ਨੇ ਦਿੱਲੀ ਫਤਿਹ ਕਰਕੇ ਜਿਹੜਾ ਇੱਕ ਉਹਨਾਂ ਦਾ ਸਿੰਘਾਸਨ ਸੀਗਾ, ਜਿਹੜਾ ਪੱਥਰ ਸੀਗਾ, ਉਹ ਅੰਮ੍ਰਿਤਸਰ ਲਿਆ ਕੇ ਸਿੱਖ ਕੌਮ ਦੇ ਹਵਾਲੇ ਉਹ ਕੀਤਾ ਗਿਆ। ਤੂੰ ਕਿਹੜੀ ਸੱਤਾ ਦੇ ਨਸ਼ੇ 'ਚ ਆ ਕੇ ਆਪਣੇ ਆਪ ਨੂੰ ਇਹ ਕਹਿ ਰਿਹਾ ਹੈ ਕਿ ਇਹ ਗੁੱਲੀ ਘਾੜ ਹੈ ਜਾਂ ਇਹ ਸੁਨਿਆਰਾ ਨਹੀਂ ਹੈ? ਇਹ ਗੱਲਾਂ ਬੋਲਣ ਵਾਲੀਆਂ ਬਹੁਤ ਮੰਦਭਾਗੀਆਂ ਨੇ ਸਾਡੇ ਹਿਸਾਬ ਦੇ ਨਾਲ ਕਿ ਇਹਨਾਂ ਬਰਾਦਰੀਆਂ ਨੂੰ, ਇਹੋ ਜਿਹੇ ਮੰਤਰੀਆਂ ਨੂੰ ਇੱਥੋਂ ਪੰਜਾਬ 'ਚੋਂ ਕੱਢਣਾ ਚਾਹੀਦਾ, ਇਹਨਾਂ ਨੂੰ ਸੱਤਾ 'ਚੋਂ ਬਾਹਰ ਕਰਨਾ ਚਾਹੀਦਾ। ਇਹਨਾਂ ਨੂੰ ਸਾਰੀ ਉਮਰ ਜਿਹੜੀ ਚੋਣ ਜਾਂ ਇਹਨਾਂ ਚੋਣ ਵੱਲੋਂ, ਚੋਣ ਕਮਿਸ਼ਨ ਵੱਲੋਂ ਇੱਕ ਪਰਚਾ ਦਰਜ ਕਰਨਾ ਚਾਹੀਦਾ ਕਿ ਇਹਨਾਂ ਨੂੰ ਸੱਤਾ 'ਚੋਂ ਬਾਹਰ ਕੀਤਾ ਜਾਵੇ।
ਇਸ ਵਕਤ ਸਾਡੇ ਨਾਲ ਸਵਰਨਕਾਰ ਭਾਈਚਾਰੇ ਤੋਂ ਸੰਦੀਪ ਸਿੰਘ ਜੀ ਵੀ ਜੁੜ ਚੁੱਕੇ ਨੇ। ਸੰਦੀਪ ਜੀ, ਲਾਲ ਸਿੰਘ ਭੁੱਲਰ ਵੱਲੋਂ ਜੋ ਟਿੱਪਣੀ ਸਵਰਨਕਾਰ ਭਾਈਚਾਰੇ ਤੇ ਕੀਤੀ ਗਈ ਹੈ, ਕੀ ਕਹਿਣਾ ਹੈ ਉਸ ਬਾਰੇ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਸਿੰਘ, ਵਾਈਸ ਪ੍ਰੈਜ਼ੀਡੈਂਟ, ਸਵਰਨਕਾਰ ਸੰਘ ਵਨ ਪੰਜਾਬ। ਸਾਡੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾਹ ਜੀ, ਜੋ ਕਿ ਪੰਜਾਬ ਪ੍ਰਧਾਨ ਹਨ, ਉਹਨਾਂ ਦੀ ਟੀਮ ਵੱਲੋਂ ਸਭ ਤੋਂ ਪਹਿਲਾਂ ਤੇ ਮੈਂ ਜਿਸ ਦਾ ਤੁਸੀਂ ਨਾਮ ਲਿਆ ਲਾਲਜੀਤ ਸਿੰਘ ਭੁੱਲਰ, ਉਹਨੂੰ ਮੈਂ ਨਾਮ ਤੇ ਉਹਦਾ ਬਾਅਦ ਦੀ ਗੱਲ ਹੈ, ਮੈਂ ਉਹਨੂੰ ਇੱਕ ਹੰਕਾਰਿਆ ਹੋਇਆ ਇਨਸਾਨ ਸਮਝਾਂਗਾ, ਜੋ ਕਿ ਆਪਣੀ ਸਿਆਸਤ ਦੇ ਨਸ਼ੇ ਦੇ ਵਿੱਚ ਇੰਨਾ ਕੁ ਜ਼ਿਆਦਾ ਲੀਨ ਹੋ ਗਿਆ ਕਿ ਉਹਨੂੰ ਹੋਰਨਾਂ ਬਰਾਦਰੀਆਂ ਨੂੰ ਜੇ ਜੇ ਵੀ ਉਹਨੇ ਸ਼ਬਦਾਵਲੀ ਵਰਤੀ ਆ, ਉਹ ਨਿੰਦਕਯੋਗ ਆ। ਸਭ ਤੋਂ ਪਹਿਲਾਂ ਤੇ ਜੇ ਆਪਾਂ ਕਿਸੇ ਬਰਾਦਰੀ ਬਾਰੇ ਬੋਲ ਰਹੇ ਹਾਂ ਤਾਂ ਸਾਨੂੰ ਉਹਦੇ ਇਤਿਹਾਸ ਬਾਰੇ ਜਾਣੂ ਹੋਣਾ ਚਾਹੀਦਾ। ਲਾਲਜੀਤ ਸਿੰਘ ਭੁੱਲਰ, ਮੈਂ ਤੈਨੂੰ ਇਹੋ ਗੱਲ ਕਹਿਣਾ ਚਾਹੁੰਦਾ ਕਿ ਤੂੰ ਸਵਰਨਕਾਰਾਂ ਦਾ ਨਾਂ ਲਿਆ, ਰਾਮਗੜ੍ਹੀਆਂ ਦਾ ਨਾਂ ਲਿਆ। ਸਭ ਤੋਂ ਪਹਿਲਾਂ ਤੇ ਸਵਰਨਕਾਰਾਂ ਦਾ ਇਤਿਹਾਸ ਫੋਲ ਪਿੱਛੋਂ ਕਿ ਤੂੰ ਉਹਨਾਂ ਦੇ ਇਤਿਹਾਸ ਬਾਰੇ ਕੀ ਜਾਣਦਾ ਹੈ। ਸਾਡੇ ਕੌਮੀ ਯੋਧੇ, ਕੌਮੀ ਸ਼ਹੀਦ ਸ਼ਹੀਦ ਬਾਬਾ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨੇ ਕਿ ਭੁੱਖੇ ਸਿੱਖ ਜ- ਜਿਹੜੇ ਰੇਲ ਗੱਡੀ ਦੇ ਵਿੱਚ ਉਸ ਟਾਈਮ ਦੇ ਉੱਤੇ ਤੀਹ ਅਕਤੂਬਰ ਉੱਨੀ ਸੌ ਬਾਈ ਨੂੰ, ਜੋ ਕਿ ਸਿੱਖ ਕੈਦੀਆਂ ਨੂੰ ਅਟਕ ਜੇਲ੍ਹ ਵਿੱਚ ਲਿਜਾਇਆ ਜਾ ਰਿਹਾ ਸੀ, ਉਸ ਟਾਈਮ 'ਤੇ ਉਹਨਾਂ ਨੇ ਸਟੇਸ਼ਨ ਦੇ ਉੱਤੇ ਇੱਕ ਕੈਂਪ ਲਾਇਆ ਲੰਗਰ ਵਾਲਾ, ਜਿਹਦੇ ਕਾਰਨ ਉਹਨਾਂ ਨੇ ਸਟੇਸ਼ਨ ਮਾਸਟਰ ਨੇ ਗੱਡੀ ਰੋਕਣ ਤੋਂ ਮਨ੍ਹਾ ਕਰਤਾ। ਫਿਰ ਵੀ ਉਹਨਾਂ ਨੇ ਰੇਲ ਦੀਆਂ ਪਟੜੀਆਂ ਦੇ ਉੱਤੇ ਲੇਟ ਕੇ ਸ਼ਹੀਦੀਆਂ ਦੇ ਕੇ ਰੇਲ ਨੂੰ ਰੋਕਿਆ ਅਤੇ ਉਹਨਾਂ ਸਿੱਖ ਜਿਹੜੇ ਕੈਦੀ ਸੀ ਉਹਨਾਂ ਨੂੰ ਲੰਗਰ ਛਕਾਇਆ। ਮੈਂ ਲਾਲਜੀਤ ਸਿੰਘ ਭੁੱਲਰ, ਇੰਨਾ ਵੀ ਹੰਕਾਰਿਆ ਨਾ ਬਣ ਕਿ ਰੱਬ ਦੀ ਮਾਰ ਤੋਂ ਡਰ ਕਿ ਕਿਸੇ ਵੀ ਇਤਿਹਾਸ ਬਾਰੇ ਨਾ ਜਾਣੂ ਹੋਣ ਕਰਕੇ ਤੂੰ ਇਹ ਸਭ ਅਪਸ਼ਬਦ ਬੋਲੇ ਨੇ, ਜਿਨ੍ਹਾਂ ਦਾ ਮੁਆਵਜ਼ਾ ਤੈਨੂੰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਭੁਗਤਣਾ ਪਏਗਾ। ਜੱਸਾ ਸਿੰਘ ਰਾਮਗੜ੍ਹੀਆ ਵਰਗੇ ਯੋਧੇ, ਜਿਨ੍ਹਾਂ ਨੇ ਦਿੱਲੀ ਜਾ ਕੇ ਔਰੰਗਜ਼ੇਬ ਦੇ ਤਖਤ ਪੁੱਟ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਆ ਕੇ ਇੱਥੇ ਦੇ ਆ ਕੇ ਜਮ੍ਹਾਂ ਕਰਾਏ, ਤੂੰ ਫਿਰ ਵੀ ਇੰਨਾ ਕੁਛ ਬੋਲ ਗਿਆ। ਮੈਂ ਤੇ ਤੇਰੀ ਜਿਹੜੀ ਇੰਨੀ ਸ਼ਬਦਾਵਲੀ ਬੋਲਣ ਤੇ ਬਹੁਤ ਨਿੰਦਕ ਯੋਗ ਤੂੰ ਇਹ ਸ਼ਬਦਾਵਲੀ ਬੋਲੀ ਹੈ।
ਸੰਦੀਪ ਜੀ, ਜਗ੍ਹਾ ਜਗ੍ਹਾ ਜਿਹੜੇ ਲਾਲਜੀਤ ਸਿੰਘ ਭੁੱਲਰ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਉਹਨਾਂ ਦੇ ਖਿਲਾਫ।
ਦੇਖੋ ਜੀ, ਜਦੋਂ ਵੀ ਆਪਾਂ ਕਿਸੇ ਬਰਾਦਰੀ ਬਾਰੇ ਇਹੋ ਜਿਹੇ ਅਪਸ਼ਬਦ ਬੋਲਾਂਗੇ ਤੇ ਹਰ ਬੰਦਾ ਰੋਡ 'ਤੇ ਉਤਰੇਗਾ। ਮੈਂ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੇ ਸਿਆਸਤ ਜਨਤਾ ਜਿਹੜੀ ਆ ਉਹ ਬਹੁਤ ਸ਼ਕਤੀਸ਼ਾਲੀ ਹੁੰਦੀ ਆ, ਜਿੰਨੀ ਉਹਨਾਂ ਨੇ ਤੁਹਾਨੂੰ ਲੀਡ ਨਾਲ ਜਿਤਾਇਆ ਸੀ, ਜੇ ਤੁਹਾਡੇ ਮੰਤਰੀ ਇਹੋ ਜਿਹੇ ਜਿਹੜੇ ਨਿੰਦਕਯੋਗ ਬਿਆਨ ਦੇਣਗੇ ਤਾਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਇਹਦਾ ਮੁਆਵਜ਼ਾ ਭੁਗਤਣਾ ਪਏਗਾ।
ਸੰਦੀਪ ਜੀ, ਲਾਲਜੀਤ ਸਿੰਘ ਭੁੱਲਰ ਵੱਲੋਂ ਅਜਿਹੀ ਟਿੱਪਣੀ ਕਿਉਂ ਕੀਤੀ ਗਈ? ਕੀ ਮਕਸਦ ਹੋ ਸਕਦਾ ਇਸ ਦੇ ਪਿੱਛੇ?
ਜੀ, ਜਦੋਂ ਕਿਸੇ ਨੂੰ ਆਪਣੀ ਹਾਰ ਨਜ਼ਰ ਆਉਂਦੀ ਹੋਵੇ ਤੇ ਇਹ ਉਹਨਾਂ ਦੇ ਵੱਸ ਦੀ ਵੀ ਗੱਲ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਇਹ ਨਜ਼ਰ ਆ ਰਿਹਾ ਹੈ ਕਿ ਹੁਣ ਜਿਹੜੀ ਆਉਣ ਵਾਲੀ ਇਲੈਕਸ਼ਨ ਐਮਪੀ ਦੀ ਆ, ਉਹਦੇ ਵਿੱਚ ਉਹਨਾਂ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ, ਜਿਹਦੇ ਕਰਕੇ ਉਹਨਾਂ ਦੇ ਜਿੰਨੇ ਵੀ ਮੰਤਰੀ ਆ ਨਾ, ਘਬਰਾਹਟ ਦੇ ਵਿੱਚ ਹੀ ਇਹ ਗਲਤ ਮਲਤ ਬਿਆਨ ਦੇਈ ਜਾ ਰਹੇ ਆ। ਪਰ ਇੱਕ ਮੂੰਹ ਚੋਂ ਨਿਕਲੀ ਹੋਈ ਆਵਾਜ਼ ਮੂੰਹ 'ਚ ਵਾਪਸ ਨਹੀਂ ਜਾਂਦੀ। ਮੈਂ ਤੇ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਤੇ ਆਪਣੇ ਇਹੋ ਜਿਹੇ ਮੰਤਰੀਆਂ ਨੂੰ ਜਲਦ ਤੋਂ ਜਲਦ ਇਹਨਾਂ ਦੀਆਂ ਕੁਰਸੀਆਂ ਖੋਹ ਕੇ ਇਹਨਾਂ ਨੂੰ ਸਿਆਸਤ ਵਿੱਚੋਂ ਬਾਹਰ ਕੱਢਿਆ ਜਾਵੇ।
ਬੋਨੀ ਜੀ, ਕਾਂਗਰਸ ਵੱਲੋਂ ਜੋ ਉਮੀਦਵਾਰ ਐਲਾਨਿਆ ਗਿਆ ਹੈ ਗੁਰਜੀਤ ਸਿੰਘ ਔਜਲਾ, ਉਹ ਪਹਿਲਾਂ ਵੀ ਦੋ ਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਜੇਤੂ, ਲੋਕ ਸਭਾ ਸੀਟ ਤੋਂ ਜੇਤੂ ਰਹੇ ਨੇ, ਤੇ ਦੂਜੇ ਪਾਸੇ ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਜਿਹੜਾ ਕੈਬਨਿਟ ਮੰਤਰੀ ਹੈ ਉਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਤੇ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਅਮਰੀਕਾ ਦੇ ਰਾਜਦੂਤ ਨੂੰ ਜਿਹੜਾ ਵਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ, ਤੇ ਕਿੰਨਾ ਕੁ ਸਖਤ ਮੁਕਾਬਲਾ ਜਿਹੜਾ ਤੁਸੀਂ ਜੇ ਇਹਨਾਂ ਦੇ ਨਾਲ ਸਮਝਦੇ ਜੇ, ਤੇ ਇਹ ਸਾਰਿਆਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹਨੂੰ ਜਨਤਾ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ? ਕਿਉਂਕਿ ਪਿਛਲੇ ਦਿਨੀ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਸੀਗਾ ਉਹ ਕਾਫੀ ਡਿੱਗਦਾ ਹੋਇਆ ਨਜ਼ਰ ਆਇਆ ਸੀਗਾ।
ਸਰ ਦੇਖੋ, ਕਾਂਗਰਸੀ ਜਿਹੜੇ ਕਾਂਗਰਸ ਤੋਂ ਜਿਹੜੇ ਕਨਸਟੀਚੁਐਂਸੀ ਦੇ ਜਿਹੜੇ ਹੈਗੇ ਆ ਔਜਲਾ ਜੀ, ਨੋ ਡਾਊਟ ਦੋ ਵਾਰੀ ਐਮਪੀ ਦੀ ਸੀਟ ਉਹ ਜਿੱਤ ਚੁੱਕੇ ਨੇ, ਪਰ ਇਸ ਟਾਈਮ ਦੇ ਉੱਤੇ ਜਿਹੜੀ ਕਾਂਗਰਸ ਹੈ ਉਹ ਦੋ ਤਿੰਨ ਫਾਟ ਹੋਈ ਹੋਈ ਹੈ, ਨਾਰਾਜ਼ਗੀਆਂ ਨੇ ਪਬਲਿਕ ਦੇ ਵਿੱਚ ਕਿ ਆਪਾਂ ਦਸ ਸਾਲ ਆਪਾਂ ਲੋਕਾਂ ਦੇ ਵਿੱਚ ਵਿਚਰੇ ਹੀ ਨਹੀਂ ਬਿਲਕੁਲ ਵੀ ਪਬਲਿਕਲੀ। ਅਗਰ ਤੁਸੀਂ ਕਿਸੇ ਨੂੰ ਪੁੱਛੋਗੇ ਤੇ ਔਜਲਾ ਸਾਹਿਬ ਨੇ ਕਿਤੇ ਵੀ ਹਲਕੇ ਦੇ ਵਿੱਚ ਆਪਣੇ ਦੌਰੇ ਨਹੀਂ ਕੀਤੇ ਹੋਏ, ਕਿਤੇ ਵੀ ਉਹਨਾਂ ਨੇ ਕੋਈ ਆਪਣੇ ਪੰਜਾਬ ਦੇ ਲਈ ਜਾਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਲਈ ਕੋਈ ਪ੍ਰੋਜੈਕਟ ਨਹੀਂ ਲੈ ਕੇ ਆਏ। ਇਹੋ ਜਿਹੇ ਐਮਪੀ ਨੂੰ ਅਸੀਂ ਕੀ ਕਰਨਾ ਕਿ ਜਿਹੜਾ ਇੱਕ ਸੀਟ 'ਤੇ ਬੈਠ ਕੇ ਲੋਕੀ ਉਹਦੇ ਕੋਲ ਜਾ ਰਹੇ ਆ ਕੰਮ ਲੈ ਕੇ ਤੇ ਹੋ ਗਿਆ। ਆਪਾਂ ਕੋਈ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਲਈ ਕੋਈ ਸੋਚ ਨਹੀਂ ਉਹਨਾਂ ਦੀ ਹੈਗੀ ਪੋਜ਼ੀਟਿਵ ਕਿ ਉਹਨਾਂ ਨੇ ਕੋਈ ਪ੍ਰੋਜੈਕਟ ਲਿਆਂਦੇ ਹੋਣ। ਸਾਡਾ ਗੁਰੂ ਨਗਰੀ ਆ, ਗੁਰੂ ਨਗਰੀ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਜੈਕਟ ਆ ਸਕਦੇ ਸੀ, ਪਰ ਉਹਨਾਂ ਨੇ ਕੋਈ ਵੀ ਉੱਥੇ ਜਾ ਕੇ, ਮੇਰਾ ਨਹੀਂ ਖਿਆਲ ਕਿ ਸੰਸਦ ਦੇ ਵਿੱਚ ਜਾ ਕੇ ਉਹਨਾਂ ਨੇ ਕੋਈ ਵੀ ਪ੍ਰੋਜੈਕਟ ਜਿਹੜਾ ਜਾਂ ਕੋਈ ਆਪਣਾ ਮੁੱਦਾ ਉੱਥੇ ਰੱਖਿਆ ਹੋਏ ਜਾਂ ਪਾਸ ਕਰਵਾਇਆ ਹੋਏ। ਤੇ ਅਸੀਂ ਕਿੱਦਾਂ ਕਹਿੰਦੇ ਆ ਕਿ ਕਾਂਗਰਸ ਦੇ ਜਿਹੜੇ ਵਰਕਰ ਜਾਂ ਕੋਈ ਅੰਮ੍ਰਿਤਸਰ ਨਿਵਾਸੀ ਨੇ ਜਿਹੜੇ ਉਹਨਾਂ ਨੂੰ ਵੋਟ ਪਾਉਣਗੇ? ਸਰ, ਜੋਸ਼ੀ ਜੀ ਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਮੈਂ ਤੇ ਦੇਖੋ ਜੀ, ਸਾਡੇ ਜਿਹੜੇ ਹਲਕਾ ਇੰਚਾਰਜ ਨੇ ਸਰਦਾਰ ਤਲਬੀਰ ਸਿੰਘ ਗਿੱਲ ਔਰ ਅਸੀਂ ਉਹਨਾਂ ਦੀ ਇੱਕ ਟੀਮ ਦੇ ਮੈਂਬਰ ਹੈਗੇ ਆ। ਅਗਰ ਅਸੀਂ ਪਰਸਨਲੀ ਸਾਡੀ ਜਿਹੜੀ ਇੱਕ ਤਲਬੀਰ ਜੀ ਦੇ ਨਾਲ ਜਿਹੜੀ ਟੀਮ ਹੈ, ਅਸੀਂ ਸਾਰੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ। ਅਸੀਂ ਹਲਕਾ ਇਹਨਾਂ ਨੂੰ ਜਿੱਤ ਕੇ ਦੇਵਾਂਗੇ ਔਰ ਮੇਰੇ ਖਿਆਲ 'ਚ, ਮੈਂ ਆਪਣੇ ਹਲਕੇ ਦੀ ਗੱਲ ਨਹੀਂ ਕਰਾਂਗਾ, ਇਸ ਵਾਰ ਜਿਹੜੀ ਹੈ ਗੁਰੂ ਨਗਰੀ 'ਚੋਂ ਅਨਿਲ ਜੋਸ਼ੀ ਦੀ ਜਿੱਤ ਜਿਹੜੀ ਹੈ ਉਹਨਾਂ ਦੀ ਪੱਕੀ ਹੈ।
ਬੋਨੀ ਜੀ, ਤੁਹਾਡੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇੱਕ ਮਜ਼ਬੂਤ ਦਾਅਵੇਦਾਰ ਹੈ ਤੇ ਲੋਕ ਉਸ ਦੇ ਕੰਮਾਂ ਨੂੰ ਵੋਟਾਂ ਪਾਉਣਗੇ ਤੇ ਲੋਕ ਉਸ ਨੂੰ ਜਿਤਾਉਣ ਵਿੱਚ ਕੋਈ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡਣਗੇ। ਪਰ ਅਕਸਰ ਵੇਖਣ ਵਿੱਚ ਆਉਂਦਾ ਹੈ ਕਿ ਚੋਣਾਂ ਦੌਰਾਨ ਹਰ ਉਮੀਦਵਾਰ ਵੱਲੋਂ ਕੀਤੇ ਦਾਅਵੇ ਭੁਲਾ ਕੇ ਜਨਤਾ ਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਕਰ ਦਿੱਤਾ ਜਾਂਦਾ ਹੈ।
ਸਰ ਦੇਖੋ, ਜੇ ਆਪਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਮੇਰੇ ਖਿਆਲ ਦੇ ਵਿੱਚ ਮੈਨੀਫੈਸਟੋ ਜਿਹੜਾ ਹੈਗਾ ਨਾ, ਇੱਕ ਰਿਟਨ ਐਗਰੀਮੈਂਟ ਦੇ ਆਧਾਰ ਦੇ ਉੱਤੇ ਦੇਣਾ ਚਾਹੀਦਾ ਹਰ ਪਾਰਟੀ ਨੂੰ। ਉਹਦਾ ਕਾਰਨ ਇਹ ਹੈਗਾ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਵਾਅਦੇ ਕਰਨ ਤੋਂ ਬਾਅਦ ਕੋਈ ਵੀ ਜਿਹੜਾ ਪਾਰਟੀ ਦਾ ਐਮ ਐਲ ਏ ਹੈ, ਚਾਹੇ ਕੌਂਸਲਰ ਹੈ, ਚਾਹੇ ਐਮ ਪੀ ਹੈ, ਉਹ ਬਾਅਦ 'ਚ ਪੂਰਾ ਨਹੀਂ ਕਰਦਾ। ਅਗਰ ਅਸੀਂ ਗੱਲ ਕਰੀਏ ਸਰਦਾਰ ਅਨਿਲ ਜੋਸ਼ੀ ਜੀ ਦੀ, ਅਨਿਲ ਜੋਸ਼ੀ ਜੀ ਕੈਬਨਿਟ ਮਿਨਿਸਟਰ ਵੀ ਰਹੇ ਆ, ਐਮ ਐਲ ਏ ਵੀ ਰਹੇ ਆ। ਅਗਰ ਉਹਨਾਂ ਨੇ ਜੇ ਕੋਈ ਲੋਕਾਂ ਨਾਲ ਕੋਈ ਵਾਅਦਾ ਕੀਤਾ, ਉਹ ਪੂਰਾ ਕੀਤਾ। ਉਹਦਾ ਸਾਬਤ ਕਿੱਦਾਂ ਹੁੰਦਾ ਕਿ ਜਿਹੜਾ ਉਹਨਾਂ ਦਾ ਹਲਕਾ, ਉਸ ਹਲਕੇ ਦੇ ਵਿੱਚ ਉਹਨਾਂ ਦੀ ਡਿਵੈਲਪਮੈਂਟ ਬੋਲਦੀ ਆ, ਡਿਵੈਲਪਮੈਂਟ ਬੋਲਦੀ ਆ। ਫਿਰ ਲੋਕਲ ਬਾਡੀ ਮਿਨਿਸਟਰ ਰਹੇ, ਜਦੋਂ ਮਿਨਿਸਟਰ ਰਹਿਣ ਦੇ ਦਰਮਿਆਨ ਇਹਨਾਂ ਨੇ, ਮੈਂ ਪਹਿਲਾਂ ਵੀ ਦੱਸਿਆ ਕਿ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਦੀਆਂ ਗਲੀਆਂ ਤੱਕ ਇਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ, ਚਾਹੇ ਉਹ ਸੀਵਰ ਦਾ, ਚਾਹੇ ਕਾਰਪੋਰੇਸ਼ਨ ਦਾ ਕੋਈ ਵੀ ਕੰਮ ਹੈ, ਉਹਨਾਂ ਨੇ ਉਹ ਸਾਰੇ ਕੰਮ ਪੂਰੇ ਕਰਵਾਏ ਆ। ਇਹੀ ਕਾਰਨ ਹੈ ਕਿ ਉਹਨਾਂ ਨੂੰ ਹੁਣ ਜਿਹੜਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਔਰ ਅਸੀਂ ਤੇ ਇਹ ਵੀ ਨਾਲ ਲੈ ਕੇ ਚੱਲਦੇ ਪਏ ਹਾਂ ਕਿ ਲੱਖ ਤੋਂ ਡੇਢ ਲੱਖ ਵੋਟ ਦੀ ਜਿੱਤ ਤੋਂ ਅਸੀਂ ਅੱਗੇ ਨਿਕਲਾਂਗੇ ਔਰ ਸਾਰਿਆਂ ਨੂੰ ਪਤਾ ਲੱਗੇਗਾ ਕਿ ਅਨਿਲ ਜੋਸ਼ੀ ਜੀ ਜਿਹੜੇ ਆ ਬਹੁਤ ਹੀ ਇਮਾਨਦਾਰ ਕੈਂਡੀਡੇਟ ਨੇ, ਉਹ ਬੇਦਾਗ ਪਰਸਨ ਨੇ, ਉਹਨਾਂ ਦੇ ਉੱਤੇ ਕੋਈ ਵੀ ਦਾਗ ਨਹੀਂ ਆ। ਅਗਰ ਬਾਕੀ ਪਾਰਟੀਆਂ ਦੇ ਬੰਦਿਆਂ ਦਾ ਦੇਖੀਏ ਤੇ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਜੋ ਕੁਝ ਹੋਇਆ, ਜਿੱਦਾਂ ਔਜਲਾ ਸਾਹਿਬ ਆਪਣੇ ਹਲਕੇ ਹਲਕੇ ਛੱਡ ਕੇ ਕੌਂਸਟੀਚੁਐਂਸੀਆਂ 'ਚ ਕਿਤੇ ਵਿਚਰੇ ਹੀ ਨਹੀਂ ਹੈ, ਤੇ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਇਹ ਜਿੱਤਣਗੇ?
ਬੋਨੀ ਜੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਹਰ ਪਾਰਟੀ ਦੇ ਉਮੀਦਵਾਰ ਵੱਲੋਂ ਚੋਣਾਂ ਦੌਰਾਨ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹਨ ਤੇ ਨਤੀਜਿਆਂ ਤੋਂ ਬਾਅਦ ਸਭ ਕੀਤੇ ਵਾਅਦੇ ਹਵਾ ਹਵਾਈ ਹੋ ਜਾਂਦੇ ਹਨ ਤੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਹਨ। ਤੇ ਹੋਣਾ ਕੀ ਚਾਹੀਦਾ ਹੈ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਹੈ ਜੋ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇ?
ਸਰ ਦੇਖੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਿਲਕੁਲ ਠੀਕ ਹੈ। ਜਿੱਦਾਂ ਹੁਣ ਇਸ ਵਾਰ ਆਮ ਪਾਰਟੀ ਲੋਕਾਂ ਨੇ ਇਸ ਲਈ ਚੁਣੀ ਸੀ ਕਿ ਜਿਹੜਾ ਸਾਡਾ ਆਮ ਪਾਰਟੀ ਦਾ ਇੱਕ ਮੈਨੀਫੈਸਟੋ ਤਿਆਰ ਹੋਇਆ, ਉਹਨਾਂ ਨੇ ਚਲੋ ਬਿਜਲੀ ਫ੍ਰੀ ਕਰਤੀ, ਬਾਕੀ ਸਭ ਵਾਅਦੇ ਜਿਹੜੇ ਹਜ਼ਾਰ ਰੁਪਏ ਵਾਲਾ ਵਾਅਦਾ ਸੀਗਾ ਉਹ ਵੀ ਝੂਠਾ ਨਿਕਲਿਆ, ਘਰ ਘਰ ਨੌਕਰੀ ਵਾਲਾ ਵਾਅਦਾ ਵੀ ਝੂਠਾ ਨਿਕਲਿਆ। ਹੁਣ ਇਸ ਟਾਈਮ ਦੇ ਉੱਤੇ ਪਬਲਿਕਲੀ ਮੈਂ ਤਾਂ ਹੀ ਦੱਸਿਆ ਸੀਗਾ ਕਿ ਅੱਸੀ ਪਰਸੈਂਟ ਉਹਨਾਂ ਦਾ ਗ੍ਰਾਫ ਡਾਊਨ ਆਇਆ, ਲੋਕੀ ਵਾਕਈ ਹੀ ਠੱਗੇ ਹੋਏ ਮਹਿਸੂਸ ਕਰਦੇ ਨੇ। ਸਰ ਦੇਖੋ, ਮੈਂ ਤੇ ਇਹ ਕਹਾਂਗਾ ਕਿ ਜਿਹੜਾ ਲੀਡਰ ਹੈ ਉਹ ਇਸ ਤਰੀਕੇ ਦਾ ਹੋਣਾ ਚਾਹੀਦਾ ਜਿਹੜਾ ਪਬਲਿਕ ਦੇ ਵਿੱਚ ਗਰਾਊਂਡ ਲੈਵਲ ਦੇ ਉੱਤੇ ਵਿਚਰਦਾ ਹੋਵੇ, ਜਿਨ੍ਹਾਂ ਨੂੰ ਲੱਭਣਾ ਨਾ ਪਵੇ, ਜਦ ਕਿ ਉਹ ਆਪ ਹੀ ਲੋਕਾਂ ਦੇ ਵਿੱਚ ਵਿਚਰਨ ਤੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨ ਤੇ ਉਹਨਾਂ ਨੂੰ ਪੂਰਾ ਕਰੇ। ਮੈਂ ਤਾਂ ਇਸ ਤਰੀਕੇ ਦਾ ਜਿਹੜਾ ਲੀਡਰ ਹੈ ਉਹਨੂੰ ਪਸੰਦ ਕਰਦਾ। ਜਿੱਦਾਂ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੀਗੇ, ਉਹ ਹਰ ਸਾਲ ਸੰਗਤ ਦਰਸ਼ਨ ਕਰਦੇ ਸੀ, ਹਰ ਹਲਕੇ 'ਚ ਦੋ ਤਿੰਨ ਪ੍ਰੋਗਰਾਮ ਰੱਖਦੇ ਸੀਗੇ ਆਪਣਾ ਸੰਗਤ ਦਰਸ਼ਨ ਦੇ, ਉਹਨਾਂ ਦੀਆਂ ਗੱਲਾਂ ਸੁਣਦੇ ਸੀ, ਮੁਸ਼ਕਿਲਾਂ ਸੁਣਦੇ ਸੀਗੇ। ਫਿਰ ਉਹਨਾਂ ਦੇ ਲਈ ਜੋ ਵੀ ਗ੍ਰਾਂਟ ਹੁੰਦੀ ਸੀ ਜਾਂ ਕੋਈ ਵੀ ਕੰਮਾਂ ਦੇ ਪ੍ਰੋਜੈਕਟ ਹੁੰਦੇ ਸੀ, ਲਿਖ ਕੇ ਉਹ ਪਾਸ ਕਰਵਾਉਂਦੇ ਸੀ ਔਰ ਕੰਮ ਹੁੰਦੇ ਸੀ।
ਇੱਥੇ ਮੈਂ ਇੱਕ ਗੱਲ ਹੋਰ ਕਰਨੀ ਚਾਹਾਂਗਾ ਕਿ ਜਿਵੇਂ ਆਮ ਜਨਤਾ ਵੱਲੋਂ ਵੋਟਾਂ ਪਾ ਕੇ ਉਮੀਦਵਾਰ ਨੂੰ ਜਿਤਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਪੰਜ ਸਾਲ ਜਨਤਾ ਦੀ ਕੋਈ ਸਾਰ ਨਹੀਂ ਲਈ ਜਾਂਦੀ, ਕੀ ਜਨਤਾ ਨੂੰ ਇਹ ਅਧਿਕਾਰ ਨਹੀਂ ਮਿਲਣਾ ਚਾਹੀਦਾ ਕਿ ਵੋਟਾਂ ਪਾ ਕੇ ਉਮੀਦਵਾਰ ਨੂੰ ਜਿਤਾਇਆ ਜਾਂਦਾ ਹੈ, ਉਸ ਤਰ੍ਹਾਂ ਹੀ ਕੰਮ ਨਾ ਕਰਨ ਵਾਲੇ ਚੁਣੇ ਹੋਏ ਲੋਕ ਸਭਾ ਮੈਂਬਰ, ਵਿਧਾਇਕ, ਪੰਚ, ਸਰਪੰਚ ਜਾਂ ਫਿਰ ਕੌਂਸਲਰ ਨੂੰ ਬਾਹਰ ਦਾ ਰਸਤਾ ਦਿਖਾਉਂਦਾ ਦਿਖਾਉਣ ਦਾ ਅਧਿਕਾਰ ਜਿਹੜਾ ਵਾ ਉਹ ਆਮ ਜਨਤਾ ਨੂੰ ਮਿਲਣਾ ਚਾਹੀਦਾ?
ਇਹ ਚੀਜ਼ ਮੈਂ ਪਹਿਲਾਂ ਵੀ ਬੋਲੀ ਸੀਗੀ ਕਿ ਜਿਹੜਾ ਚੋਣ ਮੈਨੀਫੈਸਟੋ ਆ, ਉਹ ਇੱਕ ਐਗਰੀਮੈਂਟ ਦੇ ਤੌਰ 'ਤੇ ਹੋਣਾ ਚਾਹੀਦਾ। ਅਗਰ ਉਹ ਮੈਨੀਫੈਸਟੋ ਐਗਰੀਮੈਂਟ ਦੇ ਤੌਰ 'ਤੇ ਹੋਏਗਾ, ਅਗਰ ਉਹ ਲੋਕਾਂ ਦੇ ਲਈ ਲੋਕੀ ਲੋਕਾਂ ਦੇ ਮੁਤਾਬਕ ਅਗਰ ਉਹ ਕੰਮ ਨਹੀਂ ਕਰ ਪਾਉਂਦਾ, ਅਗਰ ਉਹ ਨਹੀਂ ਕੰਮ ਕਰਵਾ ਸਕਦਾ, ਉਸ ਨੂੰ ਮੇਰੇ ਖਿਆਲ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਹੈ ਕਿ ਅਗਲੀ ਇਲੈਕਸ਼ਨ ਨਹੀਂ, ਉਸ ਦੇ ਦਰਮਿਆਨ ਹੀ ਲੋਕਾਂ ਦੇ ਕਹਿਣ ਦੇ ਉੱਤੇ ਉਸ ਨੂੰ ਉਤਾਰਿਆ ਜਾਏ ਅਤੇ ਜਿਹੜਾ ਨਵਾਂ ਕੋਈ ਵੀ ਜਿਹੜਾ ਇੱਕ ਇਮਾਨਦਾਰ ਬੰਦਾ ਉਹਨੂੰ ਲਿਆ ਕੇ ਅਤੇ ਦੁਬਾਰਾ ਇਲੈਕਸ਼ਨ ਕਰਵਾ ਕੇ ਉਹਨੂੰ ਜਿਤਾਉਣਾ ਚਾਹੀਦਾ। ਮੇਰਾ ਤਾਂ ਇਹੋ ਕਹਿਣਾ ਚੋਣ ਕਮਿਸ਼ਨ ਦੇ ਅੱਗੇ ਕਿ ਐਸੇ ਬੰਦੇ ਜਿਹੜੇ ਹੈ ਸਿਆਸਤ 'ਚੋਂ ਬਾਹਰ ਕਰ ਦਿੱਤੇ ਜਾਣੇ ਚਾਹੀਦੇ ਆ।
ਸੰਦੀਪ ਜੀ, ਦੇਸ਼ ਨੂੰ ਆਜ਼ਾਦ ਹੋਏ ਸਤੱਤਰ ਸਾਲ ਹੋ ਚੁੱਕੇ ਹਨ, ਪਰ ਪੰਜ ਸਾਲ ਬਾਅਦ ਚੋਣਾਂ ਆਉਂਦੀਆਂ ਹਨ ਤੇ ਹਰ ਉਮੀਦਵਾਰ ਵੱਲੋਂ ਨਵੇਂ-ਨਵੇਂ ਸੁਪਨੇ ਦਿਖਾਏ ਜਾਂਦੇ ਹਨ, ਵੋਟਾਂ ਲੈਣ ਲਈ ਕਈ ਲਾਲਚ ਦਿੱਤੇ ਜਾਂਦੇ, ਕਈ ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਹਨ। ਜਦੋਂ ਲੋਕ ਆਪਣੇ ਆਪਣੇ ਉਮੀਦਵਾਰ ਨੂੰ ਵੋਟ ਦਿੰਦੇ ਹਨ, ਉਹਨਾਂ ਦੇ ਜਿੱਤਣ ਤੋਂ ਬਾਅਦ ਸਭ ਕੀਤੇ ਵਾਅਦੇ ਜਿਹੜੇ ਨੇ ਉਹ ਹਵਾ ਹਵਾਈ ਹੋ ਜਾਂਦੇ ਹਨ ਤੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਨ ਲੱਗ ਪੈਂਦੇ ਹਨ। ਸੰਦੀਪ ਜੀ, ਹੋਣਾ ਕੀ ਚਾਹੀਦਾ ਹੈ ਜਿਸ ਨਾਲ ਜਨਤਾ ਨਾਲ ਕੀਤੇ ਜਿਹੜੇ ਵਾਅਦੇ ਨੇ ਉਹ ਪੂਰੇ ਹੋ ਸਕਣ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਥੋੜ੍ਹਾ ਜਿਹਾ ਜਨਤਾ ਨੂੰ ਵੀ ਸਮਝਣਾ ਪਏਗਾ। ਅਸੀਂ ਛੋਟੇ ਜਿਹੇ ਲਾਲਚ ਪਿੱਛੇ ਅਸੀਂ ਕਿਸੇ ਵੀ ਆਮ ਆਦਮੀ ਨੂੰ ਅਸੀਂ ਵੋਟ ਪਾ ਦਿੰਦੇ ਹਾਂ ਅਤੇ ਉਹਨੂੰ ਆਪਾਂ ਤਖਤ ਦੇ ਉੱਤੇ ਬਿਠਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਜਦੋਂ ਚੋਣਾਂ ਦੇ ਦੌਰਾਨ ਜੋ ਵਾਅਦੇ ਕੀਤੇ ਜਾਂਦੇ, ਉਹ ਲਿਖਤੀ ਰੂਪ ਵਿੱਚ ਹੋਣ, ਸਾਰਿਆਂ ਦੀ ਉੱਥੇ ਪੱਕਾ ਐਗਰੀਮੈਂਟ ਹੋਵੇ ਕਿ ਅਸੀਂ ਜਿੱਤਣ ਤੋਂ ਬਾਅਦ ਇਹ ਚੀਜ਼ਾਂ ਪੂਰੀਆਂ ਕਰਾਂਗੇ, ਜੋ ਕਿ ਸਿਰਫ ਇੱਕ ਮੂੰਹ ਨਾਲ ਹੀ ਕਿਹਾ ਜਾਂਦਾ ਹੈ ਅਤੇ ਬਾਅਦ ਵਿੱਚ ਹਰ ਇਨਸਾਨ ਭੁੱਲ ਜਾਂਦਾ ਹੈ ਕਿ ਮੈਂ ਜਨਤਾ ਨਾਲ ਕੀ ਵਾਅਦਾ ਕੀਤਾ। ਜਨਤਾ ਵਿਚਾਰੀ ਭੋਲੀ ਆ, ਉਹ ਜਿੱਧਰ ਕੋਈ ਕਹਿੰਦਾ ਵਾ, ਥੋੜ੍ਹਾ ਬਹੁਤਾ ਲਾਲਚ ਦਿੰਦਾ, ਜਨਤਾ ਉੱਧਰ ਤੁਰ ਪੈਂਦੀ ਆ।
ਸੰਦੀਪ ਜੀ, ਇੱਥੇ ਮੈਂ ਤੁਹਾਡੀ ਗੱਲ ਟੋਕਦਾ ਹਾਂ ਕਿ ਜੋ ਚੋਣ ਚੋਣਾਂ ਦੌਰਾਨ ਜੋ ਚੋਣ ਮਨੋਰਥ ਪੱਤਰ ਜਾਰੀ ਕੀਤੇ ਜਾਂਦੇ ਹਨ, ਉਹ ਜਨਤਾ ਸਾਹਮਣੇ ਪੇਸ਼ ਕੀਤੇ ਜਾਂਦੇ ਆ। ਚੋਣ ਮਨੋਰਥ ਪੱਤਰ ਵਿੱਚ ਲਿਖੀਆਂ ਗੱਲਾਂ ਹੀ ਉਮੀਦਵਾਰ ਚੋਣ ਪ੍ਰਚਾਰ ਸਮੇਂ ਜਨਤਾ ਨਾਲ ਸਾਂਝੀਆਂ ਕਰਦੇ ਹਨ।
ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਜੇ ਅਸੀਂ ਇੰਡੀਆ ਦੀ ਗੱਲ ਕਰੀਏ ਜਾਂ ਫੋਰਨ ਕੰਟਰੀ ਦੀ ਗੱਲ ਕਰੀਏ, ਇੱਥੇ ਨਾਲੋਂ ਅਤੇ ਉੱਥੇ ਨਾਲੋਂ ਜਿਹੜਾ ਚੋਣ ਵਿੱਚ ਬਹੁਤ ਜ਼ਿਆਦਾ ਫਰਕ ਆ। ਉੱਥੇ ਜੇ ਕੋਈ ਇਨਸਾਨ ਇਲੈਕਸ਼ਨ 'ਚ ਖੜ੍ਹਾ ਹੁੰਦਾ ਹੈ, ਜੇ ਉਹ ਜਨਤਾ ਦਾ ਉਹਦੇ ਮੁਤਾਬਿਕ ਨਹੀਂ ਖਰਾ ਉਤਰਦਾ ਤਾਂ ਉਹ ਉਹਨੂੰ ਸੱਤਾ ਤੋਂ ਲਾਹ ਦਿੰਦੇ ਆ। ਪਰ ਇਹ ਇੰਡੀਆ ਵਿੱਚ ਹੀ ਰੂਲ ਆ ਕਿ ਜੇ ਆਪਾਂ ਮੂੰਹ 'ਚੋਂ ਜੋ ਮਰਜ਼ੀ ਕਹਿ ਤਾ, ਜਨਤਾ ਦੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਆਪਾਂ ਬਾਅਦ 'ਚੋਂ ਜਾ ਕੇ ਮਹਿਕਮਿਆਂ ਦੇ ਵਿੱਚ ਧੱਕੇ ਖਾਈਏ, ਜਨਤਾ ਨੂੰ ਹੀ ਕਿਉਂ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ ਨੇ।
ਸੰਦੀਪ ਜੀ, ਹਰ ਵਾਰ ਚੋਣ ਨਤੀਜਿਆਂ ਤੋਂ ਬਾਅਦ ਉਮੀਦਵਾਰ ਜਿਹੜੇ ਨੇ ਉਹ ਜਿੱਤਣ ਤੋਂ ਬਾਅਦ ਸਾਢੇ ਚਾਰ ਸਾਲ ਜਨਤਾ ਨੂੰ ਮੂੰਹ ਨਹੀਂ ਦਿਖਾਉਂਦਾ ਤੇ ਵੋਟਰ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ ਹੈ। ਮੈਂ ਤੇ ਇਹ ਸਮਝਦਾ ਕਿ ਜੇਕਰ ਉਮੀਦਵਾਰ ਨੂੰ ਜਨਤਾ ਵੋਟ ਪਾ ਕੇ ਜਿਤਾਉਣ ਵਿੱਚ ਯੋਗਦਾਨ ਪਾਉਂਦੀ ਹੈ, ਤਾਂ ਜਿੱਤ ਤੋਂ ਬਾਅਦ ਕੰਮ ਨਾ ਕਰਨ ਵਾਲੇ ਨੇਤਾ ਨੂੰ ਬਾਹਰ ਦਾ ਰਸਤਾ ਦਿਖਾਉਣ ਲਈ ਵੀ ਜਨਤਾ ਕੋਲ ਕੋਈ ਨਾ ਕੋਈ ਅਧਿਕਾਰ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਮੈਂ ਤਾਂ ਹੁਣ ਵੀ ਇਹੋ ਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਜੇ ਇਹੋ ਜਿਹਾ ਕੋਈ ਝੂਠਾ ਵਾਅਦਾ ਕਰਦਾ ਵਾ, ਉਸ ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਆਉਣ ਵਾਲੀ ਇਲੈਕਸ਼ਨ 'ਚ ਭੁਗਤਣਾ ਹੀ ਪਏਗਾ।
ਇਹ ਸਨ ਸ਼੍ਰੋਮਣੀ ਅਕਾਲੀ ਦਲ ਤੋਂ ਬੋਨੀ ਵਾਲੀਆ ਜੀ ਤੇ ਸਵਰਨਕਾਰ ਭਾਈਚਾਰੇ ਤੋਂ ਸੰਦੀਪ ਸਿੰਘ ਜੀ। ਬੋਨੀ ਵਾਲੀਆ ਜੀ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਮੁਕਾਬਲਾ ਕਿਸੇ ਪਾਰਟੀ ਨਾਲ ਨਹੀਂ, ਕਿਉਂਕਿ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਸ ਨੂੰ ਵੋਟਾਂ ਪਾ ਕੇ ਸੰਸਦ ਦੇ ਵਿੱਚ ਭੇਜਿਆ ਜਾਵੇ, ਤਾਂ ਜੋ ਜਿਹੜਾ ਪੰਜਾਬ ਤੇ ਪੰਜਾਬੀਆਂ ਦੀ ਆਵਾਜ਼ ਜਿਹੜੀ ਹੈ ਉਸ ਨੂੰ ਸੰਸਦ ਭਵਨ ਦੇ ਵਿੱਚ ਬੁਲੰਦ ਕੀਤਾ ਜਾਵੇ ਤੇ ਪੰਜਾਬ ਤੇ ਪੰਜਾਬੀਆਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਦਵਾਏ ਜਾਣ।